ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਦੋਸਤੋ, ਠੀਕ ਠਾਕ ਹੋ? ਮੈਂ ਅਰਦਾਸ ਕਰਦਾ ਕਿ ਸਾਰੇ ਮੇਰੇ ਵੀਰ ਠੀਕ ਠਾਕ ਹੋਣਗੇ, ਅੱਗੋਂ ਵੀ ਠੀਕ ਰਹਿਣ। ਹਾਂਜੀ, ਆਪਾਂ ਇਹ ਮੋਰਾਂ ਵਾਲੀ ਪਹੁੰਚ ਚੁੱਕੇ ਆਂ। ਇਸ ਤੋਂ ਬਾਅਦ ਆਪਾਂ ਅੰਦਰ ਜਾ ਰਹੇ ਆਂ ਕੰਪੀਟੀਸ਼ਨ ਦੇ। ਭੁਲੱਥ ਸਾਹਿਬ ਨਾਲ, ਚੀਮਾ ਸਾਹਿਬ ਨਾਲ ਆ। ਤੇ ਇਸ ਤੋਂ ਬਾਅਦ ਆਪਾਂ 1 ਘੰਟੇ ਬਾਅਦ ਤੁਹਾਨੂੰ ਵਿਖਾਵਾਂਗੇ ਅਗਲਾ ਪ੍ਰੋਗਰਾਮ, ਠੀਕ ਆ?
ਭਾਰ ਦਾ ਕਹਿੰਦਾ ਜਦੋਂ ਟੱਕਰਿਆ ਕਹਿੰਦਾ ਕੋਈ ਭੈੜੇ ਪਰਿਵਾਰ ਦਾ, ਕਹਿੰਦਾ ਫੇਰ ਨਹੀਂ ਜੀ ਲੱਗਦਾ। ਕਹਿੰਦਾ ਘੋੜੀ ਘੋੜਿਆਂ 'ਚ ਵੇਖ ਲਈ ਭਜਾ ਕੇ, ਘਰੇ ਬੈਠੇ ਕਹਿੰਦਾ ਪਤਾ ਕੀ ਲੱਗਦਾ। ਘੋੜੀ ਘੋੜਿਆਂ 'ਚ ਵੇਖ ਲਈ ਭਜਾ ਕੇ, ਘਰੇ ਬੈਠੇ ਕਹਿੰਦਾ ਪਤਾ ਕੀ ਲੱਗਦਾ। ਇਹ ਰਾਣਾ ਰੌਕ ਸਾਡੇ ਕੰਪੀਟੀਸ਼ਨ ਦੀ ਸ਼ਾਨ ਬਣ ਕੇ ਪਹੁੰਚਿਆ ਤੇ ਸਾਡੇ ਗੋਗਨਾ ਆਪਣੇ ਕਾਮਨਵੈਲਥ ਚੈਂਪੀਅਨ, ਵਰਲਡ ਚੈਂਪੀਅਨ ਸਾਡਾ ਭਰਾ ਪਹੁੰਚਿਆ ਕੰਪੀਟੀਸ਼ਨ ਦੇ ਵਿੱਚ। ਇੱਕ ਵੱਡਾ ਨਾਂ ਆ ਪੂਰੇ ਭਾਰਤ ਦੇ ਨਕਸ਼ੇ ਦੇ ਵਿੱਚ। ਰਾਣਾ ਰੌਕ ਤੇ ਅਜੇ ਗੋਗਨਾ ਸਾਡੇ ਨਿੰਦਰ ਰਾਏ ਦੀ ਕੰਪੀਟੀਸ਼ਨ ਨੂੰ ਚਾਰ ਚੰਦ ਲਾਉਣ ਵਾਸਤੇ ਪਹੁੰਚੇ ਆ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਤੇ ਜੀ ਆਇਆਂ ਦੇ ਨਾਲ ਚਾਂਦ ਪੰਨੂ ਮੇਰਾ ਭਰਾ ਵੱਡਾ। ਰਾਣਾ ਰੌਕ, ਜਿਨ੍ਹਾਂ ਦੇ 3.5 ਲੱਖ ਤੋਂ ਵੀ ਜ਼ਿਆਦਾ ਫਾਲੋਅਰ ਨੇ। ਫਾਲੋਅਰ ਐਵੇਂ ਨਹੀਂ ਹੁੰਦੇ, ਉਹਨਾਂ ਕੋਲ ਟੈਲੈਂਟ ਹੁੰਦਾ। ਜੋ ਟੈਲੈਂਟ ਹੁੰਦਾ ਤਾਂ ਫਿਰ ਦੁਨੀਆ ਸਲਾਮ ਕਰਦੀ ਆ। ਕਹਿੰਦੇ ਅੱਡੀਆਂ ਚੁੱਕਣ ਨਾਲ ਕਦੀ ਕਿਰਦਾਰ ਉੱਚੇ ਨਹੀਂ ਹੋਇਆ ਕਰਦੇ, ਹੁਨਰ ਹੋਵੇਗਾ ਤਾਂ ਦੁਨੀਆ ਝੁੱਕ ਕਰ ਖੁਦ ਸਲਾਮ ਕਰੇਗੀ, ਦੁਨੀਆ ਝੁੱਕ ਕਰ ਖੁਦ ਸਲਾਮ ਕਰੇਗੀ। Rana rock from Amritsar and ਮੇਰਾ ਵੱਡਾ ਵੀਰ ਅਜੇ ਗੋਗਨਾ ਭੁਲੱਥ ਤੋਂ ਉਚੇਚੇ ਤੌਰ ਤੇ ਪਹੁੰਚਿਆ, ਜਿਨ੍ਹਾਂ ਦੇ ਰਿਕਾਰਡ ਬੋਲਦੇ ਆ ਪੂਰੇ ਦੁਨੀਆ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਨਹੀਂ, ਪੂਰਾ ਇੱਕ ਨਕਸ਼ਾ ਭਾਰਤ ਦਾ, ਪੂਰਾ ਦੁਨੀਆ ਦਾ ਨਕਸ਼ੇ ਦੇ ਵਿੱਚ ਇੱਕ ਵੱਡਾ ਨਾਂ ਹੈ ਅਜੇ ਗੋਗਨਾ, ਜਿਨ੍ਹਾਂ ਦੇ ਇੱਕ ਨਹੀਂ, ਦੋ ਨਹੀਂ, ਛੇ ਨਹੀਂ, ਸੱਤ ਸੱਤ ਟੂਰ ਲੱਗੇ ਹੋਏ ਆ। ਸਭ ਤੋਂ ਵੱਧ ਪਾਵਰ ਲਿਫਟਿੰਗ ਦੀ ਗੇਮ ਜਿਹੜੀ ਆ, ਐਡੀ ਵਧੀਆ ਗੇਮ ਹੈ, ਸਾਰੀਆਂ ਗੇਮਾਂ ਤੋਂ ਵੱਧ ਜੇਕਰ ਟੂਰ ਹੈਗੇ ਤਾਂ ਸਾਡੇ ਭਰਾ ਭੁਲੱਥ ਸਾਹਿਬ ਦੇ ਨੇ। ਤੇ ਸਾਡਾ ਸਲੂਟ ਹੈ ਨਿੰਦਰ ਰਾਏ ਦੀ ਰਾਏ ਫੈਮਿਲੀ ਵੱਲੋਂ ਇਹਨਾਂ ਦੋਹਾਂ ਭਰਾਵਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਤੇ ਇਹਨਾਂ ਨੂੰ ਜੀ ਆਖਦੇ ਆ। ਧੰਨਵਾਦ ਜੀ। ਖਾਬੜਾ ਭਾਜੀ ਤੇ ਸੋਨਾ ਭਾਜੀ ਉਚੇਚੇ ਤੌਰ ਤੇ ਸਾਡੇ ਦਰਮਿਆਨ।
ਕੋਈ ਫਰਕ ਨਹੀਂ ਪੈਣਾ, ਹੈਂਡੀਕੈਪਡ ਵੀ ਸਾਰੇ ਆਪਸ ਵਿੱਚ।
ਉਹ ਮੰਚ ਦੇ ਉੱਪਰ ਆਉਣ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ।
ਕਰਵਾਉਣਾ ਭਾਜੀ ਹੁਣੇ।
ਬਿਲੋ 93 kg category ਦੇ ਵਿੱਚ first place goes to Chand Pannu, second place goes to Parminder Singh. ਸਭ ਤੋਂ ਪਹਿਲਾਂ ਚਾਂਦ ਪੰਨੂ। ਲਿਆਓ ਭਾਜੀ, ਕੱਪਾਂ ਦਾ ਸੈੱਟ ਲਿਆਓ, first, second, third with cash. ਤਿੰਨੇ ਪਲੇਅਰ ਇਕੱਠੇ ਆ ਜਾਓ ਬਈ। ਚਾਂਦ ਪੰਨੂ, ਪਰਮਿੰਦਰ ਸਿੰਘ ਤੇ ਕਰਨਵੀਰ ਥਿੰਦ। ਚਾਂਦ ਪੰਨੂ।
ਫੜ ਕੇ ਰੱਖੋ, ਫੜ ਕੇ ਰੱਖੋ। ਤਾਰ ਵਾਲੇ ਦੇ ਦਿਓ। First place goes to Chand Pannu. ਬਹੁਤ ਸੋਹਣਾ ਨਾਮ ਹੈ ਚਾਂਦ।
ਚਾਂਦ ਫਰੋਮ ਤਰਨਤਾਰਨ।
ਚਾਂਦ ਫਰੋਮ ਤਰਨਤਾਰਨ, ਜਿਨ੍ਹਾਂ ਨੇ ਬਹੁਤ ਵੱਡੀਆਂ ਉਪਲਬਧੀਆਂ, ਬਹੁਤ ਲੰਬੇ ਸਮੇਂ ਤੋਂ ਲੰਬਾ ਸਫ਼ਰ ਹੈ ਇਹਨਾਂ ਦਾ ਪਾਵਰ ਲਿਫਟਿੰਗ ਵਾਸਤੇ। Second place goes to Parminder Singh. Third place goes to Karamveer Thind. Master category ਵਿੱਚ ਹਰਦੀਪ ਸਿੰਘ। ਇੱਕ ਫਸਟ ਏਡ ਟਰੋਫੀ ਮੰਗਾਓ, ਮਾਸਟਰ ਹਰਦੀਪ ਨੂੰ ਦੇ ਦਈਏ।
ਹਾਂਜੀ,
ਲਈ ਹਰਦੀਪ ਸਿੰਘ ਨੂੰ, ਮਾਸਟਰ ਕੈਟਾਗਰੀ ਹਰਦੀਪ ਸਿੰਘ।
ਆ ਜਾ ਹਰਦੀਪ, ਆ ਜਾ।
ਆਓ ਜੀ, ਬਹੁਤ ਬਹੁਤ ਮੁਬਾਰਕਾਂ ਹਰਦੀਪ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਕਾਮਨਵੈਲਥ ਚੈਂਪੀਅਨ ਗੋਗਨਾ ਭਾਜੀ ਵੀ ਇਸ ਹਰਦੀਪ ਭਲਵਾਨ ਦੀ ਲਿਫਟਾਂ ਤੋਂ ਖੁਸ਼ ਹੋ ਕੇ ਇਹਨਾਂ ਨੂੰ ਰਾਸ਼ੀ ਨਾਲ ਸਨਮਾਨ ਕਰ ਰਹੇ ਆ ਤੇ ਜਿਹੜੇ ਰਾਸ਼ੀ ਹੈਗੀ ਆ, ਮੇਰਾ ਵੱਡਾ ਵੀਰ ਨਿੰਦਰ ਰਾਏ ਵੀ ਦੇ ਰਿਹਾ ਇਹਨਾਂ ਨੂੰ। ਇਹਨਾਂ ਨੇ ਬਹੁਤ ਸੋਹਣੀਆਂ ਲਿਫਟਾਂ ਲਾਈਆਂ, ਬਹੁਤ ਹੀ ਮਿਲਾਪੜੇ ਸੁਭਾਅ ਦਾ ਸਾਡਾ ਭਰਾ ਹਰਦੀਪ, ਔਰ ਇਸ ਤਰ੍ਹਾਂ ਲਿਫਟਾਂ ਲਾਉਂਦਾ ਰਵੇ। ਸਾਨੂੰ ਲਿਫਟ ਦੇਖਣ ਦਾ ਆਨੰਦ ਆਉਂਦਾ ਤੇ ਇਹਨੂੰ ਲਿਫਟ ਲਾਉਣ ਦਾ ਆਨੰਦ ਮਿਲਦਾ। ਇਸ ਤੋਂ ਬਾਅਦ ਵਿੱਚ ਅਰਸ਼ ਸਾਡਾ ਵਲੰਟੀਅਰ ਤੇ ਲੋਡਰ ਵੀ ਆ, ਤੇ ਬਾਕੀ ਜਿਹੜੇ ਲੋਡਰ ਆ, ਉਹ ਵੀ ਸਟੇਜ ਦੇ ਉੱਪਰ ਆਉਣ, ਉਹਨਾਂ ਦਾ ਸਨਮਾਨ ਵੀ ਜਿਹੜਾ ਕੀਤਾ ਜਾਊਗਾ।
ਅਰਸ਼, ਅਮਨ।
ਇਸ ਤੋਂ ਬਾਅਦ ਵਿੱਚ 105 ਕਿਲੋ ਬੱਚੇ ਵੀ ਲੱਗ ਰਹੇ ਆ। ਅਰਸ਼। ਸਵੇਰ ਤੋਂ ਲੈ ਕਰਕੇ ਲਗਾਤਾਰ ਲੋਡਿੰਗ ਦੀ ਡਿਊਟੀ ਜਿਹੜੀ ਕੀਤੀ ਗਈ ਹੈ ਇਹਨਾਂ ਦੁਆਰਾ।
ਰਾਘਵ ਤੇ ਜਸਕਰਨ ਨੂੰ ਭੇਜ। ਆ ਜਾ ਰਾਘਵ।
105 ਕਿਲੋ ਭਾਰ ਵਰਗ ਦੇ ਵਿੱਚ first place goes to Doctor Aman.
ਭਾਜੀ, ਆਹ ਲੋਡਰ ਦੋ ਰਹਿੰਦੇ।
ਦੋ ਲੋਡਰ ਆ ਜਾਓ ਵੀ।
ਲੋਡ ਕਰਨਾ ਬੜਾ ਔਖਾ ਕੰਮ ਹੈ। ਸਾਰੀ ਗੇਮ ਹੀ ਲੋਡਰ ਸਿਰ ਤੇ ਹੁੰਦੀ ਹੈ।
ਵੇਟ ਨੂੰ ਲੋਡ ਤੇ ਅਨਲੋਡ ਕਰਨ ਵਿੱਚ ਬੜਾ ਜ਼ੋਰ ਲੱਗਦਾ ਹੈ।
ਭਾਜੀ, 93 ਦੇ ਮਾਸਟਰ ਸੈਕੰਡ ਦੀ।
Second place goes to Pradeep.
ਨਹੀਂ ਭਾਜੀ, ਜੋ ਬਣਦਾ ਉਹ ਤੁਹਾਡਾ।
ਡਾਕਟਰ ਅਮਨ ਫਸਟ 105 ਪਲੱਸ ਦੇ ਵਿੱਚ, second place goes to Sahil, third place goes to Dinesh. Doctor ਅਮਨ ਵਾਸਤੇ ਗੌਰਵ ਵੱਲੋਂ ਸਪੈਸ਼ਲ ਪ੍ਰਾਈਜ਼ ਹੈ ਬਈ 1000 ਰੁਪਏ ਦਾ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਹਨਾਂ ਦੀ ਕਮਾਈ ਵਿੱਚ ਬਰਕਤ ਪਾਵੇ, ਜਿਨ੍ਹਾਂ ਵੱਲੋਂ ਭਲਵਾਨਾਂ ਵਾਸਤੇ ਜਿਹੜੀ ਸੇਵਾ ਦਿੱਤੀ ਜਾ ਰਹੀ ਹੈ। Second place goes to Sahil and third place goes to Dinesh.
93 ਕਿਲੋ ਭਾਰ ਵਰਗ ਦੇ ਵਿੱਚ second place goes to master category Pradeep from Noor Mahal. Congratulation to all winners. Master Jai Prakash, third place goes to Jaspal, professor of DAV College, Jalandhar. Second place master category Jai Prakash, third place goes to Jaspal Singh. Ravi USA, ਉਹ ਵੀ ਮੰਚ ਦੇ ਉੱਪਰ ਆਉਣ। ਜਸਪਾਲ ਜੀ, ਆਓ ਤੁਸੀਂ।
ਭਾਜੀ, ਓਪਨ ਚ ਬਰਿੰਦਰ ਹੈ।
ਕੱਪ ਮੇਰੇ ਸਾਰੇ ਨਹੀਂ, ਦੋ ਕੁ ਵੱਡੇ ਆ, ਤਿੰਨ ਕੁ ਛੋਟੇ ਆ ਮੇਰੇ ਭਰਾ ਉਹਨਾਂ ਦਾ। ਸਭ ਤੋਂ ਪਹਿਲਾਂ ਪੀਆਈ ਦੇ ਬਹੁਤ ਹੀ ਉੱਘੇ ਪਲੇਅਰ ਤੇ ਕੋਚ ਵੀ ਤੇ ਓਲੰਪਿਕ ਗੇਮਾਂ 'ਚੋਂ ਵੀ ਮੈਡਲ, ਅਜੇ ਗੋਗਨਾ ਭਾਜੀ। ਤੇ ਉਸ ਤੋਂ ਬਾਅਦ ਰਾਣਾ ਰੌਕ ਭਾਜੀ, ਜਿਨ੍ਹਾਂ ਨੂੰ ਕੋਈ ਜਾਣ ਪਹਿਚਾਣ ਕਰਾਉਣ ਦੀ ਲੋੜ ਨਹੀਂ। ਤੇ ਉਸ ਤੋਂ ਬਾਅਦ ਇੰਦਰਜੀਤ ਭਾਜੀ, ਜੋ ਕਿ ਸਾਡੇ ਹਰੇਕ ਕੰਪੀਟੀਸ਼ਨ 'ਚ ਅਫੀਸ਼ੀਅਲ ਹੁੰਦੇ ਨੇ ਤੇ ਇੰਟਰਨੈਸ਼ਨਲ ਪਾਵਰ ਲਿਫਟਰ। ਇੱਦਾਂ ਹੀ ਰਾਣਾ ਭਾਜੀ, ਤੇ ਜੋ ਕਿ ਸਾਡੇ ਬਹੁਤ ਹੀ ਪਿਆਰੇ, ਇਹ ਵੀ ਇੰਟਰਨੈਸ਼ਨਲ ਪਾਵਰ ਲਿਫਟਰ। ਤੇ ਚੌਥਾ ਮੇਰਾ ਭਰਾ ਲੰਬੜ ਜੀ। ਇਹਨਾਂ ਦੇ ਪੰਜ ਕੱਪ ਆ ਜੀ। ਮੇਰਾ ਭਰਾ, ਲਓ ਕੋਈ ਜਣਾ ਫੋਟੋ ਜੀ। ਫੜ ਲਓ ਭਾਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਤੁਸੀਂ ਜਾਣਦੇ ਹੀ ਏ ਕਿ ਮੈਂ ਤੁਹਾਡਾ ਛੋਟਾ ਵੀਰ, ਕਿਉਂਕਿ ਮੈਂ ਜਦੋਂ ਵੀ ਵਰਕਆਊਟ ਕਰਦਾ ਵਾਂ ਤੇ ਮੈਂ ਆਪਣੇ ਆਪ ਨੂੰ ਛੋਟਾ ਹੀ ਮੰਨਦਾ ਕਿ ਮੇਰੀ ਉਮਰ 26 ਸਾਲ ਆ, ਉਮਰ ਮੈਂ ਦੱਸਦਾ ਨਹੀਂ ਕਿਸੇ ਨੂੰ, ਇਹ ਸਿਰਫ ਭੁੱਲਰ ਸਾਹਿਬ ਨੂੰ ਹੀ ਪਤਾ ਵਾ, ਠੀਕ ਆ। ਕਿ ਜਿੰਨਾ ਕਿ ਮੇਰਾ ਤਜਰਬਾ ਵਾ, ਆਪਾਂ ਜਦੋਂ ਮੇਨ ਰੋਡ ਤੋਂ ਆਏ ਹਾਂ ਤੇ ਆਪਾਂ ਤਿੰਨਾਂ ਚੌਂ ਬੰਦਿਆਂ ਨੂੰ ਪੁੱਛਿਆ ਵੀ ਮੋਰਾਂ ਵਾਲੀ ਕਿੱਥੇ ਆ, ਮੋਰਾਂ ਵਾਲੀ ਕਿੱਥੇ ਆ। ਤੇ ਮੈਂ ਸੋਚਿਆ ਵੀ ਕੰਪੀਟੀਸ਼ਨ ਖਤਮ ਹੋ ਗਿਆ ਨਾ, ਸ਼ਾਇਦ ਨਿੰਦਰ ਭਾਈ ਦੇ ਘਰ ਹੀ ਜਾਣਾ ਪੈਣਾ, ਵੀ ਉੱਥੇ ਇੰਨਾ ਜਿਹੜਾ ਇਲਾਕਾ ਵਾ, ਇਹਦੇ ਵਿੱਚ ਇਸ ਵੇਲੇ ਕੰਪੀਟੀਸ਼ਨ ਚੱਲਦਾ ਹੋਏਗਾ। ਪਰ ਇੱਥੇ ਆ ਕੇ ਜਦੋਂ ਵੇਖਿਆ ਵੀ ਇੰਨਾ ਪਿਆਰ, ਇੰਨਾ ਸਹਿਯੋਗ, ਇੱਥੋਂ ਪਤਾ ਲੱਗਦਾ ਭਰਾ ਦੀਆਂ ਕਿੰਨੀਆਂ ਬਾਹਾਂ ਵਾ। ਤੇ ਜਿੰਨੇ ਜਿੰਨੇ ਆ ਵੱਡੇ ਕੱਪ ਆ, ਮੇਰੇ ਹਿਸਾਬ ਨਾਲ ਇੰਨੇ ਅਸੀਂ ਜੋਗੇ ਹੈਗੇ ਨਹੀਂ ਆ, ਜਿਨ੍ਹਾਂ ਨਾਲ ਸਨਮਾਨਿਤ ਕਰਤਾ ਵਾ। ਇੱਕ ਟੀਮ ਵਰਕ ਆ, ਭਰਾ ਹੋਣੀ ਯੂਕੇ ਵਿੱਚ ਸੈੱਟ ਆ, ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਕੱਲ੍ਹ ਮੈਂ ਅਖਬਾਰ ਦੇ ਵਿੱਚ ਖਬਰ ਵੀ ਪੜ੍ਹੀ ਇੰਟਰਨੈਟ ਤੇ ਕਿ ਫੁੱਟਬਾਲ ਦਾ ਮੈਚ ਇੱਕ ਬੜਾ ਵੱਡਾ ਤੁਹਾਡੇ ਮੋਰਾਂ ਵਾਲੀ ਪਿੰਡ ਦੇ ਵਿੱਚ ਹੋਇਆ। ਸਪੋਰਟਸ ਨੂੰ ਪ੍ਰਮੋਟ ਕਰਨਾ, ਉਹ ਭਾਵੇਂ ਕੋਈ ਬੈਡਮਿੰਟਨ ਆ, ਭਾਵੇਂ ਰੈਸਲਿੰਗ ਆ, ਬੈਂਚ ਪ੍ਰੈਸ ਆ, ਪਾਵਰ ਲਿਫਟਿੰਗ ਆ, ਬਾਡੀ ਬਿਲਡਿੰਗ ਆ, ਸਪੋਰਟਸ ਨੂੰ ਪ੍ਰਮੋਟ ਕਰਨਾ ਚਾਹੀਦਾ ਵਾ। ਧੜੇਬੰਦੀਆਂ ਛੱਡ ਕੇ ਸਪੋਰਟਸ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ। ਬਾਕੀ ਬਾਈ ਫੇਸ ਮੈਂ ਪਰਸਨੈਲਿਟੀ ਵੇਖੀ ਵੀਰ ਦੀ, ਮੈਨੂੰ ਤੇ ਪਰਸਨੈਲਿਟੀ ਬੜੀ ਸੋਹਣੀ ਲੱਗੀ ਆ ਵੀ ਸਟਾਈਲ ਕਿੰਗ ਮੇਰਾ ਨਾਂ ਪਾਇਆ ਵਾ, ਸਟਾਈਲ ਕਿੰਗ ਦੇ ਨਾਂ ਹੀ ਪਾਉਣਾ ਚਾਹੀਦਾ, ਇਹ ਵੱਖਰਾ ਹੀ ਸਟਾਈਲ ਆ ਵੀਰ ਦਾ। ਹਾਂ, ਤੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਸਿਰਫ ਕੰਪੀਟੀਸ਼ਨ ਮਾੜਾ ਜਿਹਾ ਕ੍ਰੈਸ਼ ਹੋ ਗਈ, ਡੇਟਾਂ ਸੇਮ ਹੋ ਗਈਆਂ ਸੀ, ਜਿਹਦੇ ਕਰਕੇ ਮੇਰੇ ਖਿਆਲ ਨਾਲ 15-20 ਬੱਚੇ ਆਪਣੇ ਉੱਧਰ ਚਲ ਗਏ, ਕੁਝ ਇੱਧਰ ਆ ਗਏ। ਪਰ ਬਟ ਆਪਾਂ ਸਪੋਰਟਸ ਨੂੰ ਪ੍ਰਮੋਟ ਕਰਨਾ ਵਾ, ਉਹ ਭਾਵੇਂ ਆਪਾਂ ਕਿਸੇ ਵੀ ਜ਼ਰੀਏ ਕਰੀਏ। ਬਾਕੀ ਜਿੱਥੇ ਵੀ ਵੀਰ ਸਾਡੀ ਸੇਵਾ ਲਾਉਣਗੇ, ਆਪਾਂ ਹਾਜ਼ਰ ਆ। ਜੇ ਕੋਈ ਲੋੜਵੰਦ ਵੀਰ ਆ, ਨੰਬਰ ਮੇਰਾ ਹੈਗਾ ਵਾ। ਤੁਹਾਨੂੰ ਪਤਾ ਕਿ ਜਿੰਨਾ ਹਰ ਕੋ ਮਹਾਰਾਜ ਕਹਿੰਦੇ ਵੀ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਿਆਂ ਤੋੜ ਨਾ ਆਵਈ, ਅਗੰਤ ਭਰੇ ਭੰਡਾਰ, ਸਹਿਲ ਪੱਥਰ ਮੈਂ ਜੰਤ ਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਪਰਮਾਤਮਾ ਉਹਨਾਂ ਨੂੰ ਵੀ ਜੀਵ ਖੁਰਾਕ ਦੇ ਰਿਹਾ, ਇਹ ਜਿਹੜੇ ਇੱਟਾਂ ਦੇ ਥੱਲੇ ਜੀਵ ਜੰਤੂ ਆ। ਬੰਦਾ ਇੱਕ ਜਰੀਆ ਹੁੰਦਾ। ਇਹ ਸਾਡੇ ਦਰਵੇਸ਼ ਦੋਵੇਂ ਭਰਾ ਇੱਕ ਜਰੀਆ ਬਣ ਕੇ ਆਏ ਆ। ਇਹਨਾਂ ਦੀ ਟੀਮ ਆ, ਬੜਾ ਵੱਡਾ ਕੰਪੀਟੀਸ਼ਨ ਹੋਇਆ ਵਾ। ਅਸੀਂ ਇਹ ਕਹਿੰਦੇ ਆ ਵੀ ਭਰਾ ਹਰ ਸਾਲ ਕੰਪੀਟੀਸ਼ਨ ਕਰਾਉਂਦੇ ਰਹਿਣ। ਇਹਨਾਂ ਨਾਲ ਖੜ੍ਹੇ ਆ। ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਪਣਾ ਭਾਜੀ, ਉਹ ਮੁੰਡਾ ਅਨਾਉਂਸਰ ਇਹਨਾਂ ਨੂੰ ਦੇਣਾ। ਕਮਲ ਕਿੱਥੇ?
ਇੰਦਰਜੀਤ ਸਿੰਘ ਹੋਣਾਂ ਦਾ ਸਨਮਾਨ ਜਿਹੜਾ। ਭਾਜੀ, ਭਾਜੀ ਆਓ ਨਾਲ ਫੋਟੋ ਕਰਾਓ। ਇੱਥੇ ਆਓ ਨਾਲ, ਇੱਧਰ ਆਓ। ਇਹ ਪਾਸੇ ਕਰ ਦਿਓ। ਨੈਕਸਟ ਸਾਡੇ international coach, world champion Ajay Gogra ਜੀ, ਜਿਨ੍ਹਾਂ ਦਾ ਸਨਮਾਨ।
ਮਾੜਾ ਜਿਹਾ ਪਿੱਛੇ ਕਰੋ ਭਾਜੀ। ਭਾਜੀ, ਮਾੜਾ ਜਿਹਾ ਪਿੱਛੇ।
ਚਲੋ ਜੀ, ਨੈਕਸਟ।
ਨੈਕਸਟ ਸਾਡੇ ਲੰਬੜ ਭਾਜੀ, ਜਿਨ੍ਹਾਂ ਵੱਲੋਂ ਇਸ ਕੰਪੀਟੀਸ਼ਨ ਨੂੰ ਨੇਪਰੇ ਚਾੜ੍ਹਨ ਵਾਸਤੇ ਲਗਾਤਾਰ, ਅੱਜ ਨਹੀਂ, ਮਤਲਬ ਕਈਆਂ ਨੂੰ ਤਾਂ ਅੱਜੇ ਦੱਸੇ ਲੰਬੜਦਾਰ ਜੀ, ਪਰ ਇਹ ਲਗਾਤਾਰ ਜਿੱਦਾਂ ਦੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਲੰਬੜ ਭਾਜੀ, ਜਿਨ੍ਹਾਂ ਦਾ ਸਨਮਾਨ ਜਿਹੜਾ। ਤੇ ਹੁਣ
ਸਾਡੇ ਬਹੁਤ ਹੀ ਪਿਆਰੇ, ਸਾਡੇ ਉਸਤਾਦ ਵੀ ਨੇ, ਸਾਡੇ ਸੀਨੀਅਰ ਵੀ ਨੇ, ਰਾਣਾ ਭਾਜੀ। ਆ ਜਾਓ ਜੀ, ਇੰਟਰਨੈਸ਼ਨਲ ਪਾਵਰ ਲਿਫਟਰ। ਆ ਜਾਓ ਜੀ ਰਾਣਾ ਭਾਜੀ।
Thank you sir ਜੀ।
ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ।
Thank you, thank you very much ਸਾਰਿਆਂ ਦਾ ਵੀ। ਤੁਸੀਂ ਛੋਟੇ ਜਿਹੇ ਨਿਮਾਣੇ ਨੂੰ ਇੰਨਾ ਬੜਾ ਮਾਣ ਦਿੰਦੇ ਹੋ।
ਬਲਜੀਤ ਭਾਈ।
ਤੁਹਾਡਾ ਲੇਖਾ ਕਿੱਥੇ ਦੇਵਾਂ?
ਸਾਡਾ ਟੂਰਨਾਮੈਂਟ ਵੀ ਇਹ ਵੀਰੇ ਕਰਕੇ ਬਹੁਤ ਬੁਲੰਦੀਆਂ ਤੇ ਗਿਆ, ਬਹੁਤ ਹੀ ਵਧੀਆ।
ਆਹ ਦੇਖ ਲਓ, 8 ਵਜੇ ਦਾ ਟਾਈਮ ਆ, ਕਿੰਨਾ ਹਨੇਰਾ ਹੋ ਗਿਆ ਤੇ ਸਵੇਰ ਦੇ ਮੇਰੇ ਖਿਆਲ ਨਾਲ ਲੱਗੇ ਆ। ਇੱਕ ਵਿਆਹ ਵਾਲਾ ਹੀ ਮਾਹੌਲ ਹੁੰਦਾ ਕਿ ਜਿਸ ਤਰ੍ਹਾਂ ਆਪਾਂ ਵਿਆਹ ਦੇ ਇੱਕ ਮਹੀਨਾ ਪਹਿਲਾਂ ਪ੍ਰੋਗਰਾਮ ਕਰਦੇ ਆ ਤੇ ਘਰ ਬਾਰ ਛੱਡਣਾ ਪੈਂਦਾ ਵਾ। ਤੇ ਸਿਆਣੇ ਕਹਿੰਦੇ ਕਿ कुछ पाने के लिए कुछ खोना भी पड़ता है। ਆਪਣਾ ਆਪ ਛੱਡਣਾ ਪੈਂਦਾ, ਫਿਰ ਜਾ ਕੇ ਸਪੋਰਟਸ ਪ੍ਰਮੋਟ ਹੁੰਦੀ ਆ। ਬਹੁਤ ਵਧੀਆ ਕੰਪੀਟੀਸ਼ਨ ਹੋਇਆ, ਬੜੇ ਵੱਡੇ ਕੈਸ਼ ਪ੍ਰਾਈਜ਼ ਦਿੱਤੇ, ਹਰ ਬੱਚੇ ਦਾ ਮਾਣ ਸਨਮਾਨ ਕੀਤਾ। ਆਓ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਯੂਟਿਊਬ ਤੇ। Rana The Rock Health Club channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ। ਬਾਕੀ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿਨ੍ਹਾਂ ਕਰਕੇ ਜਿਉਂਦਾ ਸਾਡਾ ਯੂਕੇ ਵਾਲਾ ਭਰਾ ਨੀ।
Thank you ਭਾਜੀ।
ਬਹੁਤ ਬਹੁਤ ਧੰਨਵਾਦ।
Okay, bye.
ਠੀਕ ਹੈ ਭਾਜੀ, ਚਲੋ।